100 ਬੱਕਰੀਆਂ ਪਿੱਛੇ ਜਿਹੜੇ 4 ਟੀਕੇ ਲੱਗਦੇ ਨੇ ਸਾਲ ਦੇ, ਪਤਾ ਕਿੰਨੇ ਮਹਿੰਗੇ ਨੇ ਜੀ ਉਹ? 2000 ਰੁਪਇਆ ਸਾਲ ਦਾ ਖਰਚਾ।
ਸਿਰਫ?
ਸਿਰਫ ਤੇ ਸਿਰਫ 2000 ਰੁਪਇਆ ਸਾਲ ਦਾ ਖਰਚਾ ਜੀ। ਤੇ ਆਪਣੇ ਵੀਰ ਉਹ ਵੀ ਨਹੀਂ ਕਰਦੇ, ਜਾਂ ਲੋਕਾਂ ਦੇ ਬਾੜੇ ਦੇ ਬਾੜੇ ਖਾਲੀ ਹੋ ਜਾਂਦੇ ਨੇ। ਉਹਦਾ ਸਭ ਤੋਂ ਵੱਡਾ ਕਾਰਨ ਹੈ ਭਾਜੀ, ਲੋਕੀ ਵੈਕਸੀਨੇਸ਼ਨ ਨਹੀਂ ਕਰਦੇ। ਜਾਂ ਨੌਲੇਜ ਦੀ ਘਾਟ ਹੈ, ਜਾਂ ਉਹ ਇਹ ਸਮਝਦੇ ਨੇ ਵੈਕਸੀਨੇਸ਼ਨ ਬਹੁਤ ਮਹਿੰਗੀ ਹੈ।
ਮਹਿੰਗੀ ਹੈ।
ਤੁਸੀਂ ਇਹ 4 ਟੀਕੇ ਲੱਗਦੇ ਨੇ ਜੀ ਵੈਕਸੀਨੇਸ਼ਨ ਦੇ ਸਾਲ ਦੇ ਵਿੱਚ।
ਠੀਕ ਹੈ।
ਉਹ 4 ਟੀਕੇ ਲਾ ਦਿਓ, ਤੁਹਾਡਾ ਜਾਨਵਰ ਸਾਲ ਲਈ ਸੇਫ ਹੋ ਜਾਂਦਾ ਹੈ। ਜਿਵੇਂ ਆਪਾਂ ਨੂੰ ਕਰੋਨਾ ਹੋਇਆ ਸੀਗਾ, ਆਪਣੇ ਵੀ ਇੰਜੈਕਸ਼ਨ ਲੱਗੇ ਨੇ ਨਾ?
ਬਿਲਕੁਲ ਬਿਲਕੁਲ।
ਉਹ ਕੋਈ ਦਵਾਈ ਨਹੀਂ ਸੀਗੀ, ਉਹਨਾਂ ਨੇ ਕਰੋਨਾ ਦਾ ਹੀ ਬੈਕਟੀਰੀਆ ਆਪਣੀ ਬਾਡੀ 'ਚ ਪਾਇਆ। ਉਹੀ ਚੀਜ਼ ਹੈ, ਵੈਕਸੀਨੇਸ਼ਨ ਦਾ ਮਤਲਬ ਇਹੀ ਹੈ ਕਿ ਜਿਹੜੀ ਬਿਮਾਰੀ ਦਾ ਇਲਾਜ ਨਹੀਂ ਬਣਿਆ, ਉਹਦਾ ਹੀ ਬੈਕਟੀਰੀਆ ਆਪਾਂ ਨੇ ਉਹਦੀ ਬਾਡੀ 'ਚ ਪਾ ਦੇਣਾ, ਤਾਂ ਕਿ ਉਹਦੀ ਬਾਡੀ 'ਚ ਐਂਟੀਬਾਡੀਜ਼ ਬਣਨ ਲੱਗ ਜਾਂਦੀਆਂ ਨੇ, ਉਹਨੂੰ ਲੜਨ ਦੀ ਤਾਕਤ ਮਿਲ ਜਾਂਦੀ ਹੈ। ਪਰ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਣਾ ਪੈਂਦਾ ਹੈ, ਜਦੋਂ ਵੀ ਬੱਕਰੀ ਜਾਂ ਭੇਡ ਦੇ ਕੋਈ ਸੱਟ ਲੱਗ ਜਾਏ, ਜ਼ਖਮ ਹੋ ਜੇ, ਸਭ ਤੋਂ ਜ਼ਰੂਰੀ ਹੈ ਉਹਦੇ ਮੱਖੀ ਨਹੀਂ ਬੈਠਣ ਦੇਣੀ।
ਠੀਕ ਹੈ।
ਇਹ ਸਭ ਤੋਂ ਵੱਡੀ ਮਾਰ ਪੈਂਦੀ ਹੈ। ਜਿੱਥੇ ਮੱਖੀ ਬੈਠਦੀ ਹੈ, ਫਿਰ ਜ਼ਖਮ ਕੰਟਰੋਲ ਕਰਨਾ ਬਹੁਤ ਔਖਾ ਹੈ, ਫਿਰ ਵਿੱਚ ਕੀੜੇ ਵੀ ਪੈ ਜਾਂਦੇ ਨੇ, ਫਿਰ ਤੁਹਾਨੂੰ ਦਿੱਕਤ ਵੀ ਆਉਂਦੀ ਹੈ, ਦਵਾਈਆਂ ਜ਼ਿਆਦਾ ਲੱਗਦੀਆਂ ਨੇ। ਇਸ ਲਈ ਉੱਥੇ ਮੱਖੀ ਨਾ ਬੈਠਣ ਦਿਓ, ਹਲਦੀ ਵਗੈਰਾ ਲਾ ਦਿਓ ਕੁਛ ਨਾ ਕੁਛ, ਤੇ ਤੁਹਾਡੇ ਜਾਨਵਰ ਨੂੰ ਕੁਛ ਨਹੀਂ ਹੁੰਦਾ।
ਠੀਕ ਹੈ।